ਸੋਈ ਕੁਚੀਲ ਕੁਦਰਤ ਨਹੀਂ ਜਾਣੈ, ਲੀਪੈ ਥਾਏ ਨਾ ਸੁੱਚ ਹਰ ਮਾਨੈ। ਅਗਲੀ ਪੰਕਤੀ ਨੋਟ ਕਰਿਓ। ਕਹਿੰਦੇ ਥਾਂ ਨੂੰ ਲਿਪ ਕੇ ਜਿਹੜੀ ਸੁੱਚਮ ਤੂੰ ਕਰ ਲਈ, ਲੀਪਿਆ ਥਾਏ, ਤੂੰ ਕਹਿੰਦਾ ਵੀ ਸੁੱਚਮ ਕਰ ਲਈ ਮੈਂ, ਲੀਪਿਆ ਥਾਏ ਨਾ ਸੁੱਚ ਹਰ ਮਾਨੈ, ਇਹ ਤੇਰੀ ਸੁੱਚਮ ਨੂੰ ਹਰੀ ਪਰਮੇਸ਼ਰ ਨਹੀਂ ਮੰਨਦਾ। ਕਿੰਨੀ ਸਪਸ਼ਟ ਗੱਲ ਹੈ। ਕਹਿੰਦੇ ਤੇਰੀ ਸੁੱਚਮ ਨੂੰ ਰੱਬ ਨਹੀਂ ਮੰਨਦਾ। ਲੀਪੈ ਥਾਏ ਨਾ ਸੁੱਚ ਹਰ ਮਾਨੈ। ਇਸ ਕਰਕੇ ਹੁਣ ਅਗਲੀ ਉਹ ਨੁਕਤਾ ਮੈਂ ਕਹਿ ਕੇ ਸ਼ਬਦ ਵੱਲ ਆਵਾਂ ਵੀ ਵਿਵੇਕੀ, ਹਰ ਇੱਕ ਸਿੱਖ ਨੇ ਵਿਵੇਕੀ ਬਣਨਾ ਹੈ। ਇਹ ਨਹੀਂ ਵੀ ਕੋਈ ਵਿਵੇਕੀ ਕੋਈ ਸਿੱਖਾਂ ਦੇ ਵਿੱਚ ਵੱਖਰਾ ਫਿਰਕਾ ਹੈ। ਅੱਜ ਭਾਵੇਂ ਖਿਆਲ ਹੈ ਕਈਆਂ ਦਾ, ਹਾਂ, ਅਸੀਂ ਖੁਦ ਅਸੀਂ ਸਾਰਿਆਂ ਨੇ ਵਿਵੇਕੀ ਬਣਨਾ ਹੈ। ਸਪਸ਼ਟ ਮੈਂ ਗੱਲ ਕਹਿ ਦੇਵਾਂ, ਆਤਮ ਵਿਸ਼ਵਾਸ ਨਾਲ ਕੋਈ ਗੱਲ ਕਹਿਣੀ ਮਨਾ ਨਹੀਂ ਹੁੰਦੀ। ਮੈਂ ਸਪਸ਼ਟ ਗੱਲ ਕਹਿ ਦੇਵਾਂ, ਸਤਿਗੁਰ ਦੀ ਕਿਰਪਾ ਸਦਕਾ ਮੈਂ ਖੁਦ ਵਿਵੇਕੀ ਹਾਂ। ਸਤਿਗੁਰ ਦੀ ਕਿਰਪਾ ਸਦਕਾ ਵਿਵੇਕੀ ਹਾਂ ਮੈਂ। ਸਮਝੋ ਹੁਣ ਭਾਵ ਕੀ ਹੈ। ਜਦੋਂ ਜੀਭ ਨਾਲ ਸ਼ਬਦ ਨੂੰ ਬੋਲੀਦਾ, ਜੀਭ ਬੋਲਦੀ ਹੈ ਨਾ ਜਦੋਂ ਸ਼ਬਦ ਨੂੰ, ਸੁਰਤ ਉਸੇ ਵੇਲੇ ਸੁਣ ਕੇ ਅਰਥ ਭਾਵ ਨੂੰ ਟੱਚ ਕਰ ਜਾਂਦੀ ਹੈ। ਜਿਹੜੇ ਜਿਹੜੇ ਗੁਰਸਿੱਖ ਦੀ ਜੀਭ ਸ਼ਬਦ ਨੂੰ ਬੋਲੇ, ਨਾਲ ਦੀ ਨਾਲ ਸੁਰਤ ਸੁਣ ਕੇ ਅਰਥ ਭਾਵ ਨੂੰ ਟੱਚ ਕਰ ਜੇ, ਉਹਨੂੰ ਵਿਵੇਕੀ ਕਿਹਾ ਜਾਂਦਾ ਹੈ। ਬੋਲੋ ਸਤਨਾਮ। ਹਾਂ, ਪੜੋ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ, ਕਹਿੰਦੇ ਸ਼ਬਦ ਸੁਰਤ ਸੁਣ, ਸ਼ਬਦ ਸੁਰਤ ਸੁਣ ਸਮਝ ਬੋਲੇ ਵਿਵੇਕੀ। ਕਹਿੰਦੇ ਜਦੋਂ ਜੀਭ ਬੋਲਦੀ ਹੈ ਨਾ, ਬੋਲੇ, ਪਹਿਲਾ ਨੁਕਤਾ ਕੀ ਹੈ, ਧਿਆਨ ਨਾਲ ਸਮਝੋ, ਬਰੀਕੀ ਗੱਲਾਂ ਹੋ ਗਈਆਂ ਅੱਜ। ਸ਼ਬਦ ਸੁਰਤ ਸੁਣ ਸਮਝ ਬੋਲੇ, ਵੀ ਜਦੋਂ ਬੋਲਦਾ, ਪਹਿਲਾਂ ਤਾਂ ਜਦੋਂ ਬੋਲਿਆ ਸ਼ਬਦ ਨੂੰ ਸੁਰਤ ਨੇ ਸੁਣ ਲਿਆ। ਕਿਹਨੇ ਸੁਣ ਲਿਆ ਸ਼ਬਦ ਨੂੰ? ਸ਼ਬਦ ਸੁਰਤ ਸੁਣ, ਸੁਣਨ ਸਾਰ ਹੀ ਸਮਝ ਲਿਆ, ਸੁਣ ਸਮਝ ਬੋਲੇ ਵਿਵੇਕੀ। ਉਸ ਨੂੰ ਵਿਵੇਕੀ ਕਿਹਾ ਜਾਂਦਾ ਹੈ ਜਿਹੜਾ ਸ਼ਬਦ ਨੂੰ ਬੋਲਦਿਆਂ ਹੀ ਧਿਆਨ ਲਾ ਕੇ ਸੁਣ ਲਿਆ ਸੁਰਤ ਨੇ ਤੇ ਨਾਲ ਦੀ ਨਾਲ ਅਰਥ ਭਾਵ ਨੂੰ ਟੱਚ ਕਰ ਗਈ ਸੁਰਤ, ਉਹਨੂੰ ਕਹਿੰਦੇ ਨੇ ਵਿਵੇਕੀ। ਜਿਹੜੇ ਇਸ ਭਾਵਨਾ ਨਾਲ ਬਾਣੀ ਪੜ੍ਹਦੇ, ਸ਼ਬਦ ਪੜ੍ਹਦੇ ਆ, ਉਹ ਵਿਵੇਕੀ ਗੁਰਸਿੱਖ ਹੈ। ਮੈਂ ਕਹਿੰਦਾ ਸਾਰੇ ਗੁਰਸਿੱਖਾਂ ਨੂੰ ਵਿਵੇਕੀ ਹੋਣਾ ਚਾਹੀਦਾ। ਇਕੱਲੇ ਭਾਂਡੇ ਮਾਂਜ ਕੇ ਖਾਣ ਦੇ ਨਾਲ ਵਿਵੇਕੀ ਨਹੀਂ ਹੁੰਦਾ। ਬੋਲੋ ਸਤਨਾਮ। ਹਾਂ, ਸਫਾਈ ਰੱਖਣੀ ਵੱਖਰਾ ਵਿਸ਼ਾ। ਮੈਂ ਕੇਵਲ ਭਾਂਡੇ ਮਾਂਜ ਕੇ ਖਾਣ ਦੇ ਨਾਲ, ਕੇਵਲ ਲਫ਼ਜ਼ ਲਾਇਆ ਨਾਲ, ਕੇਵਲ ਭਾਂਡੇ ਮਾਂਜ ਕੇ ਖਾਣ ਦੇ ਨਾਲ ਕੋਈ ਵਿਵੇਕੀ ਨਹੀਂ ਹੋ ਜਾਂਦਾ। ਨਾ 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 ਨਾ, ਵਿਵੇਕੀ ਉਹ ਹੈ ਜਿਹਦੀ ਸੁਰਤ ਬੋਲਦਿਆਂ ਸਾਰੀ ਸ਼ਬਦ ਨੂੰ ਦੇ ਭਾਵ ਨੂੰ ਟੱਚ ਕਰਦੀ ਹੈ। ਇਦਾਂ ਅੰਦਰ ਵਿਵੇਕ ਬੁੱਧੀ ਬਣੇ ਤੇ ਆਪਾਂ ਨਿੱਤ ਗੁਰੂ ਤੋਂ ਮੰਗਦੇ ਹੀ ਮੰਗਦੇ। ਬਾਣੀ ਚੋਂ ਪ੍ਰਮਾਣ ਵੀ ਲੈ ਲਓ, ਹਾਰ ਪਰਿਓ ਚੱਕ ਲਿਆ ਕਰੋ ਪੰਕਤੀ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਮਾਲਕ ਦੇ ਦਰ ਤੋਂ ਮੈਂ ਨਿੱਤ ਮੰਗਦਾ ਹਾਂ, ਮਾਲਕ ਜੀ ਕਿਰਪਾ ਕਰੋ, ਮੈਨੂੰ ਬਿਬੇਕ ਬੁੱਧੀ ਦੀ ਦਾਤ ਬਖਸ਼ੋ। ਬਿਬੇਕ ਕੀ ਹੁੰਦਾ ਹੈ? ਅੰਦਰ ਸੋਝੀ ਆ ਜਾਂਦੀ ਹੈ ਗੁਰੂ ਦੇ ਗਿਆਨ ਰਾਹੀਂ, ਪਤਾ ਲੱਗਣ ਲੱਗ ਜਾਂਦਾ ਗਲਤ ਕੀ ਹੈ, ਠੀਕ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ, ਕਰਨਾ ਕੀ ਹੈ, ਕੀ ਨਹੀਂ ਕਰਨਾ। ਇਹ ਸਾਰੀ ਸੋਝੀ ਅੰਦਰ ਵਸ ਜਾਂਦੀ ਹੈ, ਕੀ ਕਰਨਾ, ਕੀ ਨਹੀਂ ਕਰਨਾ, ਸੱਚ ਕੀ ਹੈ, ਝੂਠ ਕੀ ਹੈ, ਗਲਤ ਕੀ ਹੈ, ਠੀਕ ਕੀ ਹੈ, ਇਹਦੀ ਸਮਝ ਆਉਣ ਲੱਗੀ, ਵਿਵੇਕੀ ਹੋ ਗਿਆ। ਬੋਲੋ ਸਤਨਾਮ ਵਿਵੇਕੀ ਹੋ ਗਿਆ।
ਸ੍ਰੀ ਵਾਹਿਗੁਰੂ।
ਗੁਰੂ ਬਖਸ਼ਦਾ ਬਿਬੇਕ, ਬਖਸ਼ਦਾ ਗੁਰੂ ਬਿਬੇਕ। ਆਹ ਹੁੰਦਾ ਬਿਬੇਕ, ਤੇ ਸਾਰਿਆਂ ਨੇ ਬਣਨਾ ਨਾ, ਸਾਰਿਆਂ ਨੇ ਬਣਨਾ। ਇਹ ਨਹੀਂ ਸਾਡੇ ਸਾਡੇ ਵਿੱਚ ਕੋਈ ਬਿਬੇਕ ਕੋਈ ਕੋਈ ਵੱਖਰਾ ਕਲਟ ਹੈ ਕੋਈ ਜਾਂ ਵੱਖਰੀ ਸੰਪਰਦਾ ਕੋਈ ਨਹੀਂ ਜੀ। ਹਰ ਸਿੱਖ ਵਿਵੇਕੀ ਬਣਨਾ ਹੀ ਬਣਨਾ। ਬਣੋ, ਸਾਰੇ ਵਿਵੇਕੀ ਬਣੋ। ਸੋ ਰਹੋ ਵਿਚਾਰ। ਸੋ ਇਦਾਂ ਇਹਨਾਂ ਨੁਕਤਿਆਂ ਨੂੰ ਅਸੀਂ ਦ੍ਰਿੜ ਕਰਨ ਦੀ ਕੋਸ਼ਿਸ਼ ਕਰੀਏ। ਬਿਬੇਕ ਕੀ ਹੁੰਦਾ ਆਪਾਂ ਦ੍ਰਿੜ ਕਰ ਲਿਆ। ਸੋ ਸਾਡੇ ਅੰਦਰ ਇੱਕ ਸੋਝੀ ਪੈਦਾ ਹੋਵੇ ਸੁਰਤ ਦੇ ਵਿੱਚ ਤੱਤ ਮਿਥਿਆ ਵਿਵੇਚਨ ਕਰਨ ਦੀ। ਤੱਤ ਮਿਥਿਆ ਵੀ ਅਸਲੀਅਤ ਕੀ ਹੈ, ਝੂਠ ਕੀ ਹੈ, ਉਹਦਾ ਨਿਖੇੜਾ ਕਰਨ ਦੀ, ਸਮਝ ਗਏ? ਵਿਵੇਚਨ ਨਿਖੇੜਾ। ਜੋ ਜੋ ਸਾਡੀ ਸੁਰਤ ਸੱਚ ਝੂਠ ਦਾ ਨਿਖੇੜਾ ਕਰਨ ਲੱਗ ਗਈ ਤਾਂ ਸਮਝ ਲਓ ਵਿਵੇਕੀ ਹੋ ਗਿਆ। ਇਹ ਭਾਵ ਅੰਦਰ ਸਮਾਉਣਾ ਹੈ।